WebTV, ਮੈਂ ਅਵਤਾਰ ਸਿੰਘ ਸ਼ੇਰਗਿੱਲ ਲੈ ਕੇ ਹਾਜ਼ਰ ਹਾਂ ਜੀ ਪ੍ਰੋਗਰਾਮ ਤੁਹਾਡੇ ਮੁੱਦੇ ਸਾਡੀ ਰਾਇ। ਸਾਡਾ ਸਾਥ ਦਿੰਦੇ ਆ ਜੀ ਹਰ ਵਾਰ ਇਸ ਪ੍ਰੋਗਰਾਮ ਦੇ ਵਿੱਚ ਉੱਘੇ ਅਰਥ ਸ਼ਾਸਤਰੀ ਡਾਕਟਰ ਅਮਨਪ੍ਰੀਤ ਸਿੰਘ ਬਰਾੜ। ਬਰਾੜ ਸਾਹਿਬ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ।
ਸਾਰੇ ਹੀ ਸਰੋਤਿਆਂ ਦਾ ਵੀ ਬਹੁਤ-ਬਹੁਤ ਧੰਨਵਾਦ ਜਿਨ੍ਹਾਂ ਨੇ ਸਾਨੂੰ ਮਾਣ ਸਤਿਕਾਰ ਬਖਸ਼ਿਆ ਇੱਦਾਂ ਹੀ ਜੋ ਸਾਡੀ ਗੱਲ ਹੈ ਉਹਨੂੰ ਸੁਣਦੇ ਆ। ਸੋ ਨਾਲੇ ਉਹਨਾਂ ਨੂੰ ਸਤਿ ਸ੍ਰੀ ਅਕਾਲ ਵਾਰੀ।
ਬਹੁਤ ਬਹੁਤ ਸ਼ੁਕਰੀਆ ਜੀ। ਬਰਾੜ ਸਾਹਿਬ, ਪਿੱਛੇ ਜੇ ਨੀਤੀ ਆਯੋਗ ਨੇ ਇੱਕ ਬੜਾ ਵੱਡਾ ਦਾਅਵਾ ਕੀਤਾ। ਦਾਅਵਾ ਕੀ ਕੀਤਾ ਉਹਨਾਂ ਨੇ? ਤੇ ਇੱਕ ਵਾਰੀ ਇੱਕ ਇੱਕ ਕੀ ਕਹਿੰਦੇ ਹੁੰਦੇ, ਇੱਕ ਸ਼ੀਸ਼ਾ ਹੀ ਦਿਖਾ ਦਿੱਤਾ ਕਿ ਭਾਰਤ ਜਿਹੜੀ ਹੈ ਜਿਹੜਾ ਹੈ ਨਾ, ਉਹ ਦੁਨੀਆ ਦੇ ਵਿੱਚ ਜਾਪਾਨ ਵਰਗੇ ਦੇਸ਼ ਨੂੰ ਪਛਾੜ ਕੇ ਚੌਥੀ ਵੱਡੀ ਅਰਥ-ਵਿਵਸਥਾ ਬਣ ਗਿਆ। ਔਰ ਇਹਦੇ ਵਿੱਚ ਵੀ ਕੋਈ ਸ਼ੱਕ ਨਹੀਂ ਹੈ, ਬਣ ਵੀ ਸਕਦਾ ਆ, ਇਹ 'ਚ ਕੋਈ ਸ਼ੱਕ ਨਹੀਂ ਹੈ, ਭਾਰਤ ਬੜੀ ਤੇਜ਼ੀ ਨਾਲ ਤਰੱਕੀ ਕਰ ਰਿਹਾ ਆ। ਪਰ ਦੂਸਰੇ ਪਾਸੇ ਮਾਹਰਾਂ ਦਾ ਇਹ ਵੀ ਇੱਕ ਕਹਿਣਾ ਆ ਕਿ ਭਾਰਤ ਨਹੀਂ ਬਣਿਆ ਚੌਥੀ ਅਰਥ-ਵਿਵਸਥਾ, ਜਾਪਾਨ ਦੀ ਆਪਣੀ ਅਰਥ-ਵਿਵਸਥਾ ਸ਼ਰਿੰਕ ਕਰ ਗਈ ਆ, ਇਹ ਵੀ ਇੱਕ ਕਹਿਣਾ ਆ। ਪਰ ਇਹਦੇ ਨਾਲ ਨਾਲ ਆਪਾਂ ਇਹ ਕਹਿ ਸਕਦੇ ਆ ਕਿ ਵਾਕਿਆ ਹੀ ਭਾਰਤ ਚੌਥੀ ਅਰਥ-ਵਿਵਸਥਾ ਬਣਿਆ ਆ ਕਿ ਐਵੇਂ ਦਿਖਾਵਾ ਹੀ ਕੀਤਾ ਆ, ਕਿ ਐਵੇਂ ਇਹਨਾਂ ਨੇ ਜਾਪਾਨ ਦੀ ਅਰਥ-ਵਿਵਸਥਾ ਸ਼ਰਿੰਕ ਕਰ ਗਈ ਆ ਤਾਂ ਕਰਕੇ ਭਾਰਤ ਜਿਹੜੀ ਚੌਥੇ ਨੰਬਰ ਤੇ ਆ ਗਿਆ ਆ, ਜਾਂ ਹੁਣ ਅੱਗੇ ਉਹ ਜਿੱਦਾਂ ਆਪਾਂ ਕਹਿ ਸਕਦੇ ਆ ਕਿ ਤੀਜੇ ਨੰਬਰ ਤੇ ਵੀ ਆ ਜਾਊਗਾ, ਦੂਸਰੇ ਨੰਬਰ ਤੇ ਵੀ ਆ ਜਾਊਗਾ। ਤੇ ਇਹਦੇ ਵਿੱਚ ਫਿਰ ਵੀ ਆਪਾਂ ਕਹੀਏ ਵੀ ਭੁੱਖਮਰੀ ਦੇ ਵਿੱਚ ਜਾਂ ਕਹਿ ਦਈਏ ਗਰੀਬੀ ਦੇ ਵਿੱਚ, ਖੁਸ਼ੀ ਦੇ ਲਿਹਾਜ਼ ਵਿੱਚ ਭਾਰਤ ਇਹਨਾਂ ਪਛੜਿਆ ਕਿਉਂ ਆ ਜੀ ਫਿਰ ਬਰਾੜ ਸਾਹਿਬ?
ਗੱਲ ਇਹ ਹੈ ਨਾ ਜੀ, ਦੇਖੋ ਅਸੀਂ ਹੁਣ ਇੱਕ ਬੜਾ ਵੱਡਾ ਇਹ ਨੈਰੇਟਿਵ ਚੱਲ ਰਿਹਾ ਹੈਗਾ। ਪਹਿਲਾਂ ਪਿੱਛੇ ਵੀ ਜਦੋਂ ਆਪਾਂ ਗੱਲ ਕੀਤੀ ਸੀ ਕਿ ਪੰਜਵੀਂ ਅਰਥ-ਵਿਵਸਥਾ ਬਣ ਗਈ ਹੈਗੀ ਹੈ, ਠੀਕ ਹੈ ਨਾ, ਹੁਣ ਅਸੀਂ ਚੌਥੀ ਤੇ ਆ ਗਏ ਹਾਂ।
ਜੀ
ਹਾਲਾਂਕਿ ਜੇ ਪਹਿਲਾਂ ਦੇਖੀਏ ਤਾਂ ਤੁਸੀਂ ਇਹ ਚੀਜ਼ ਨੂੰ ਸਮਝੋ ਕਿ ਜੇ ਸਾਡੀ ਅਰਥ-ਵਿਵਸਥਾ ਵੱਧ ਰਹੀ ਹੈ, ਪਰ ਉਹਦੇ ਨਾਲ ਨਾਲ ਕੀ ਸਾਡੀ ਜਿਹੜੀ ਪ੍ਰੋਡਕਸ਼ਨ ਹੈ, ਕਿਉਂਕਿ ਜੀ ਡੀ ਪੀ ਅਸੀਂ ਗੱਲ ਕਰਦੇ ਹਾਂ, ਗ੍ਰੋਸ ਡੋਮੈਸਟਿਕ ਪ੍ਰੋਡਕਟ, ਜੋ ਅਸੀਂ ਸਮਾਨ ਬਣਾਇਆ ਉਹਨੂੰ ਵੇਚਿਆ, ਉਹਦੇ ਚੋਂ ਜਿਹੜੇ ਪੈਸੇ ਸਾਨੂੰ ਦੇਸ਼ ਨੂੰ ਆਏ, ਠੀਕ ਹੈ ਨਾ, ਉਹ ਚੀਜ਼ ਹੈ।
ਜੀ ਜੀ
ਹੁਣ ਇੱਕ ਪਾਸੇ ਬੜੀ ਹੈਰਾਨੀ ਹੁੰਦੀ ਹੈ ਕਿ ਜਦੋਂ ਅਸੀਂ ਇਹ ਦੇਖਦੇ ਹਾਂ ਕਿ ਮੈਨੂਫੈਕਚਰਿੰਗ ਸੈਕਟਰ ਜਿਹੜਾ ਸਾਡਾ ਉਹ ਥੱਲੇ ਨੂੰ ਆ ਰਿਹਾ, ਠੀਕ ਹੈ, ਉਹਦੇ 'ਚ ਉਨੀ ਪ੍ਰੋਡਕਸ਼ਨ ਨਹੀਂ ਰਹਿ ਗਈ ਹੈਗੀ।
ਜੀ ਜੀ
ਦੂਜੇ ਪਾਸੇ ਸਾਡੀ ਅਰਥ-ਵਿਵਸਥਾ ਵੱਧ ਰਹੀ ਹੈ, ਫਿਰ ਉਹਦੇ ਨਾਲ ਕੀ ਹੈ ਕਿ ਸਾਡੀ ਇੰਪਲੋਇਬਿਲਟੀ ਵੀ ਨਹੀਂ ਉਨੀ ਜਨਰੇਟ ਹੋ ਰਹੀ। ਰਾਦਰ ਇੰਪਲੋਇਬਿਲਟੀ ਦਾ ਤਾਂ ਰੌਲਾ ਹੀ ਬੜਾ ਹੈਗਾ, ਠੀਕ ਹੈ ਨਾ ਜੀ।
ਜੀ
ਉੱਧਰ ਜਦੋਂ ਅਸੀਂ ਰਿਪੋਰਟਾਂ ਕਈ ਦੇਖਦੇ ਹਾਂ, ਸੰਯੁਕਤ ਰਾਸ਼ਟਰ ਦੀ ਰਿਪੋਰਟ ਦੇਖ ਲਈਏ, ਜਿਵੇਂ ਤੁਸੀਂ ਗੱਲ ਕੀਤੀ ਖੁਸ਼ੀ ਦੀ, ਹੈਪੀਨੈਸ ਇੰਡੈਕਸ, ਉੱਥੇ ਵੀ ਅਸੀਂ ਪਛੜੇ ਹਾਂ।
ਜੀ ਜੀ
ਅਸੀਂ ਗਲੋਬਲ ਹੰਗਰ ਇੰਡੈਕਸ ਦੇਖੀਏ, ਅਸੀਂ ਉੱਥੇ ਵੀ ਪਛੜੇ ਹਾਂ। ਸੋ ਇਹ ਸਵਾਲ ਬੜੇ ਖੜੇ ਹੁੰਦੇ ਆ ਕਿ ਹੁਣ ਅਸੀਂ ਮਾਣ ਕਰੀਏ ਆਪਣੇ ਆਪ ਤੇ ਕਿ ਅਸੀਂ ਦੁਵਿਧਾ 'ਚ ਹਾਂ।
ਜੀ
ਕਈ ਜਗ੍ਹਾ ਤੇ ਨਾ ਮੈਨੂੰ ਜੋ ਲੱਗਦਾ ਹੈ ਕਿ ਅੰਕੜਿਆਂ ਦੀ ਖੇਡ ਬੜੀ ਤਰੀਕੇ ਨਾਲ ਖੇਡੀ ਜਾ ਰਹੀ ਹੈ।
ਜੀ
ਠੀਕ ਹੈ ਨਾ? ਤੁਸੀਂ ਹੁਣ ਇਹ ਦੇਖੋ ਕਿ ਇਸ ਵਕਤ ਜਿਹੜੀ ਅਸੀਂ ਗੱਲ ਕਰ ਰਹੇ ਹਾਂ ਨੀਤੀ ਆਯੋਗ ਦੀ, ਉਸ ਗੱਲ ਦੇ ਵਿੱਚ ਹੈਗੀ ਹੈ ਕਿ ਜਿਹੜੀ ਜਾਪਾਨ ਦੀ ਆਪਣੀ ਜੀ ਡੀ ਪੀ ਹੈਗੀ ਹੈ ਅਰਥ-ਵਿਵਸਥਾ, ਉਹ ਹੈਗੀ ਹੈ ਚਾਰ ਪੁਆਇੰਟ ਇੱਕ ਅੱਠ ਛੇ ਟ੍ਰਿਲੀਅਨ ਡਾਲਰ ਦੀ, ਠੀਕ ਹੈ ਜੀ।
ਜੀ
ਤੇ ਭਾਰਤ ਦੀ ਹੁਣ ਹੋਈ ਹੈ ਚਾਰ ਪੁਆਇੰਟ ਇੱਕ ਅੱਠ ਸੱਤ ਟ੍ਰਿਲੀਅਨ ਡਾਲਰ, ਯਾਨੀ ਕਿ ਪੁਆਇੰਟ ਜ਼ੀਰੋ ਦੋ ਪਰਸੈਂਟ ਨਾਲ ਵਾਧਾ ਜਿਹੜਾ ਹੋਇਆ।
ਜੀ ਜੀ
ਹੁਣ ਹਜੇ ਇਹ ਹਾਂ ਹਜੇ ਨਾਲ ਇਹ ਵੀ ਹੈ ਕਿ ਇਸ ਗੱਲ ਦੀ ਕਿ ਇਹਦੇ ਚ ਵਾਧਾ ਹੋਇਆ ਕਿ ਨਹੀਂ ਹੋਇਆ, ਠੀਕ ਹੈ ਜੀ, ਇਹਦੀ ਪੁਸ਼ਟੀ ਵੀ ਜਿਹੜੀ ਹੈਗੀ ਹੈ ਉਹ ਹਜੇ ਅਗਲਾ ਜਿਹੜਾ ਫਿਸਕਲ ਜਦੋਂ ਐਂਡ ਹੋਊਗਾ ਨਾ ਜੀ, ਜੀ ਛੱਬੀ ਵਾਲਾ, ਉੱਥੇ ਜਾ ਕੇ ਅਸਲ।
ਦਰਜ ਕੀਤਾ ਗਿਆ, ਬਹੁਤਾ ਫਰਕ ਬਹੁਤਾ ਫਰਕ ਨਹੀਂ ਹੈਗਾ। ਜੀ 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 ਨਹੀਂ, ਪਰ ਚਲੋ ਕੋਈ ਬਰਾੜ ਸਾਹਿਬ, ਦਮਗੱਜੇ ਮਾਰਨ 'ਚ ਕੀ ਹਰਜ ਹੈ ਜੀ? ਰੌਲਾ ਤਾਂ ਪਾਉਣਾ ਚਾਹੀਦਾ ਨਾ, ਭਾਵੇਂ ਜ਼ੀਰੋ ਪੁਆਇੰਟ ਤੇ ਜੇ ਆ ਜ਼ੀਰੋ ਪੁਆਇੰਟ 'ਤੇ ਹੀ ਆ ਗਏ ਆ।
ਹਾਂ, ਗੱਲ ਹੈ ਕਿ ਰੌਲਾ ਤਾਂ ਪਾ ਲਓ ਚਾਹੇ ਉਹ ਆਦਾ, ਪਰ ਉਹਦੀ ਪੁਸ਼ਟੀ ਜਿਹੜਾ ਜ਼ੀਰੋ ਪੁਆਇੰਟ ਹੈ ਨਾ ਜੀ, ਪੁਆਇੰਟ ਜ਼ੀਰੋ ਦੋ, ਉਹਦੀ ਪੁਸ਼ਟੀ ਵੀ ਹਜੇ ਅਗਾਂਹ ਹੋਣੀ ਹੈ।
ਜੀ ਜੀ
ਇਹ ਵੀ ਨੀਤੀ ਆਯੋਗ ਦਾ ਹੀ ਕਹਿਣਾ ਹੈ ਜੀ, ਠੀਕ ਹੈ ਨਾ ਜੀ, ਮੈਂ ਨਹੀਂ ਕਹਿ ਰਿਹਾ।
ਜੀ ਜੀ
ਸੋ ਉਹ ਚੀਜ਼ ਨੂੰ ਜਦੋਂ ਅਸੀਂ ਇਸ ਅੰਕੜਿਆਂ ਦੇ ਲਿਹਾਜ਼ ਨਾਲ ਦੇਖਦੇ ਹਾਂ, ਹੁਣ ਅਸੀਂ ਸਾਰੇ ਦੇ ਵਿੱਚ ਜੇ ਦੇਖੀਏ ਤੇ ਅਸੀਂ ਇਹ ਦੇਖੋ ਕਿ ਅਸੀਂ ਦੋ ਹਜ਼ਾਰ ਪੰਦਰਾਂ ਤੋਂ ਜੇ ਅਸੀਂ ਲਾਈਏ, ਉਦੋਂ ਸਾਡੀ ਇਹ ਜਿਹੜੀ ਇਕਨੋਮੀ ਸੀਗੀ ਉਹ ਤਿੰਨ ਪੁਆਇੰਟ ਛੇ ਚਾਰ ਟ੍ਰਿਲੀਅਨ ਡਾਲਰ ਦੀ ਸੀਗੀ, ਜਿੱਥੋਂ ਅਸੀਂ ਵੱਧ ਕੇ ਚਾਰ ਪੁਆਇੰਟ ਇੱਕ ਅੱਠ ਸੱਤ ਟ੍ਰਿਲੀਅਨ ਡਾਲਰ ਤੇ ਪਹੁੰਚੇ ਹਾਂ, ਠੀਕ ਹੈ ਜੀ।
ਜੀ ਜੀ ਜੀ
ਪਰ ਉਹਦੇ ਨਾਲ ਨਾਲ ਜਦੋਂ ਅਸੀਂ ਜਿਹੜੇ ਮੁਲਾਂਕਣ ਦੇਖਦੇ ਹਾਂ, ਹੁਣ ਇਸ ਜਿਹੜੀ ਗਰੋਥ ਹੈ ਇਹਦੇ ਹਿਸਾਬ ਨਾਲ ਅਸੀਂ ਲਾਈਏ ਤਾਂ ਪੁਆਇੰਟ ਤਿੰਨ ਪਰਸੈਂਟ ਤੇ ਬਣਦੀ ਹੈਗੀ ਹੈ।
ਜੀ ਜੀ
ਹੁਣ ਜਦੋਂ ਅਸੀਂ ਇਹਦੇ ਹਿਸਾਬ ਨਾਲ ਹੀ ਬਾਕੀ ਦੀ ਗਰੋਥ ਦੇਖਦੇ ਹਾਂ, ਪੈਰਾਮੀਟਰ ਦੇਖਦੇ ਹਾਂ, ਹੁਣ ਅੱਜ ਜੇ ਤੁਸੀਂ ਜਾਪਾਨ ਦਾ ਤੇ ਸਾਡਾ ਖੁਸ਼ੀ ਦਾ ਇੰਡੈਕਸ ਦੇਖੋ, ਅਸੀਂ ਇੱਕ ਸੌ ਸੰਤਾਲੀ ਦੇਸ਼ਾਂ ਦੇ ਵਿੱਚੋਂ ਇੱਕ ਸੌ ਅਠਾਰ੍ਹਵੇਂ ਸਥਾਨ ਤੇ ਹਾਂ, ਜਦ ਕਿ ਜਾਪਾਨ ਪੰਜਾਹਵੇਂ ਨੰਬਰ ਤੇ ਹੈ, ਠੀਕ ਹੈ ਨਾ ਜੀ।
ਜੀ ਜੀ
ਤੇ ਉਧਰ ਜਿਹੜਾ ਭੁੱਖਮਰੀ ਦੇ ਵਿੱਚ ਗਲੋਬਲ ਹੰਗਰ ਇੰਡੈਕਸ ਦੇ ਹਿਸਾਬ ਨਾਲ ਜੇ ਦੇਖੀਏ, ਇੱਕ ਸੌ ਸਤਾਈ ਦੇਸ਼ਾਂ ਚੋਂ ਅਸੀਂ ਜਿਹੜੇ ਹੈਗੇ ਆ ਇੱਕ ਸੌ ਪੰਜਵੇਂ ਸਥਾਨ ਤੇ ਆ।
ਜੀ ਜੀ
ਉਧਰ ਜਿਹੜਾ ਜਾਪਾਨ ਹੈਗਾ ਬਾਈਵੇਂ ਸਥਾਨ ਤੇ ਹੈ, ਯਾਨੀ ਭੁੱਖਮਰੀ ਨਾ ਦੇ ਬਰਾਬਰ ਹੈ, ਠੀਕ ਹੈ ਨਾ।
ਜੀ
ਹੁਣ ਇਕਨੋਮੀ ਤਾਂ ਅਸੀਂ ਉੱਤੇ ਨਿਕਲ ਗਏ ਆ, ਕਹਿ ਲਓ ਜਿਹੜਾ ਤੁਸੀਂ ਗੱਲ ਕਹਿ ਰਹੇ ਹੋ ਕਿ ਰੌਲਾ ਆਈ ਜਾਈਏ ਜੋ ਵੀ ਹੈ, ਇੱਕ ਵਾਰੀ ਤਾਂ ਅਸੀਂ ਹੋ ਗਏ ਨਾ, ਬਟ ਉਹਦੇ ਵਿੱਚ ਉਧਰ ਜੇ ਇਕਨੋਮੀ ਵੱਧ ਰਹੀ ਹੈ ਫਿਰ ਲੋਕਾਂ ਦੀ ਖੁਸ਼ੀ ਕਿਉਂ ਨਹੀਂ ਆ ਰਹੀ, ਲੋਕਾਂ 'ਚ ਭੁੱਖਮਰੀ ਕਿਉਂ ਨਹੀਂ, ਕਿਉਂ ਸਾਨੂੰ ਮੁਫਤ ਦਾ ਰਾਸ਼ਨ ਦੇਣਾ ਪੈ ਰਿਹਾ?
ਜੀ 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 ਜੀ
ਅੱਜ ਤੁਸੀਂ ਦੇਖੋ ਨਾ, ਕਰੋਨਾ ਤੋਂ ਪਹਿਲਾਂ ਦਾ ਕੰਮ ਚੱਲਿਆ, ਕਿਤੇ ਮੁਫਤ ਦੇ ਰਾਸ਼ਨ ਦਾ ਕੰਮ ਠੱਲਣ ਦਾ ਨਾਮ ਨਹੀਂ ਲੈ ਰਿਹਾ, ਵੱਧ ਬੰਦ ਨਹੀਂ ਹੋ ਰਿਹਾ, ਅਗਾਂਹ ਦੀ ਅਗਾਂਹ ਵਧੀ ਜਾ ਰਿਹਾ, ਠੀਕ ਹੈ ਨਾ ਜੀ।
ਜੀ ਬਿਲਕੁਲ। ਨਾਮ ਨਹੀਂ ਲੈ ਰਿਹਾ, ਬੰਦ ਨਹੀਂ ਹੋ ਰਿਹਾ, ਉਹ ਮੁਫਤ ਹੀ ਚੱਲ ਰਿਹਾ ਰਾਸ਼ਨ।
ਇਹਦਾ ਮਤਲਬ ਕੀ ਹੈ ਕਿ ਅਸੀਂ ਕਿਤੇ ਨਾ ਕਿਤੇ ਪਛੜ ਰਹੇ ਹਾਂ, ਸਾਡਾ ਨਹੀਂ ਸਿਸਟਮ ਬਣ ਰਿਹਾ।
ਬਿਲਕੁਲ ਬਿਲਕੁਲ।
ਉਧਰ ਜੇ ਵਰਲਡ ਬੈਂਕ ਦੀ ਤੁਸੀਂ ਰਿਪੋਰਟ ਦੇਖੋ ਤਾਂ ਉਹਨਾਂ ਦੇ ਮੁਤਾਬਕ ਤੇਰਾਂ ਕਰੋੜ ਭਾਰਤੀ ਅੱਜ ਵੀ ਅਤਿਅੰਤ ਜਿਹੜੀ ਹੈਗੀ ਹੈ ਭੁੱਖਮਰੀ ਦਾ ਸ਼ਿਕਾਰ ਹੈਗੇ ਆ।
ਜੀ
ਹੁਣ
ਇਹਦੇ ਵਿੱਚ ਇੱਕ ਹੋਰ ਜੋੜਦਾ ਜੀ ਮੈਂ, ਵਰਲਡ ਬੈਂਕ ਦੀ ਰਿਪੋਰਟ ਹੀ ਜਿਹੜੀ ਥੋੜੇ ਦਿਨ ਪਹਿਲਾਂ ਹੀ ਆਈ ਆ, ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਭਾਰਤ ਦੇ ਦੋ ਸੌ ਸੱਠ ਮਿਲੀਅਨ ਯਾਨੀ ਕਿ ਛੱਬੀ ਕਰੋੜ ਜਿਹੜੇ ਜਨਤਾ ਆ ਉਹ ਗਰੀਬੀ ਰੇਖਾ ਤੋਂ ਬਾਹਰ ਨਿਕਲ ਆਈ ਆ। ਇਹ ਵੀ ਇੱਕ ਸੱਚਾਈ ਆ ਜੀ, ਇਹ ਵੀ ਇਹਦੇ ਨਾਲ ਜੋੜਦਾ ਕੁਛ ਇਹਦਾ ਅੰਕੜਾ ਕੁਛ।
ਗੱਲ ਇਹ ਹੈ ਨਾ ਜੀ, ਉਹੀ ਇਹਦੇ ਚ ਅੰਕੜਿਆਂ ਦੀ ਮੈਂ ਤੁਹਾਨੂੰ ਜਿਹੜੀ ਹੇਰ ਫੇਰ ਕਹਿਣਾ। ਹੁਣ ਜਦੋਂ ਤੁਸੀਂ ਅੰਕੜਿਆਂ ਦੇ ਵਿੱਚ ਉਹਨਾਂ ਨੂੰ ਜਿਨ੍ਹਾਂ ਦੀ ਉਹ ਨਹੀਂ ਹੈਗੀ, ਉਹਨਾਂ ਦੀ ਆਮਦਨ ਦੇ ਵਿੱਚ ਉਹ ਸਹੂਲਤਾਂ ਜੋੜ ਕੇ ਦਿਖਾ ਦਿੰਦੇ ਹੋ, ਠੀਕ ਹੈ ਨਾ ਜੀ, ਤਾਂ ਉਹ ਗਰੀਬੀ ਰੇਖਾ ਤੋਂ ਉੱਤੇ ਚੱਕ ਤੇ ਨਾ ਤੁਸੀਂ, ਠੀਕ ਹੈ ਨਾ।
ਜੀ
ਤੇ ਵਰਲਡ ਬੈਂਕ ਹੀ ਇਹ ਕਹਿ ਰਿਹਾ ਕਿ ਤੇਰਾਂ ਕਰੋੜ ਲੋਕ ਤਾਂ ਅੱਜ ਵੀ ਗਰੀਬੀ 'ਚ ਹੈਗੇ ਆ ਨਾ।
ਜੀ
ਜੇ ਹੁਣ ਅਸੀਂ
ਅੱਛਾ, ਉਹ ਨਹੀਂ ਉਹ ਨਹੀਂ ਉਹ ਨਹੀਂ ਦੱਸਿਆ ਇਹਨਾਂ ਨੇ, ਛੱਬੀ ਕਰੋੜ ਜਿਹੜੇ ਨਿਕਲੇ ਉਹ ਦੱਸਤਾ, ਉਹ ਉਹਦਾ ਪ੍ਰਚਾਰ ਕਰਤਾ ਇਹਨਾਂ ਨੇ ਬਹੁਤ ਛੇਤੀ।
ਉਹ ਉਹ ਵੀ ਹੈ ਨਾ ਨਾਲ, ਉਹ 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 ਗੱਲ ਵੀ ਨਾਲ ਹੈ ਨਾ, ਉਹ ਨਿਕਲੇ ਕਿਸ ਤਰ੍ਹਾਂ, ਉਹ ਵੀ ਤਾਂ ਏਜੰਡਾ ਹੈ ਨਾ ਇੱਕ ਜੀ, ਕਿ ਅਸੀਂ ਕੀ ਕੀ ਕੈਲਕੂਲੇਸ਼ਨ ਚ ਪਾ ਰਹੇ ਹਾਂ।
ਜੀ ਹਾਂ
ਅਸੀਂ ਮੁਫਤ ਦਾ ਨਾਂ ਹੀ ਦਿਖਾ ਕੇ ਉਹਨਾਂ ਨੂੰ ਹੋਰ ਕਰਕੇ, ਹੁਣ ਤੁਸੀਂ ਇਹ ਦੇਖੋ ਨਾ ਕਿੰਨੀ ਦੇਰ ਤੱਕ ਇਹ ਸਿਸਟਮ ਤੇ ਸਾਰਾ ਚੱਲੇਗਾ, ਠੀਕ ਹੈ। ਅੱਜ ਜੇ ਅਸੀਂ ਜਿਵੇਂ ਕਹਿ ਰਹੇ ਹਾਂ ਕਿ ਇਕਨੋਮੀ ਤਾਂ ਗਰੋ ਕਰ ਰਹੀ ਹੈ, ਪਰ ਕਰਜ਼ਾ ਵੀ ਤਾਂ ਸਾਡੇ ਸਿਰ ਗਰੋ ਕਰ ਰਿਹਾ ਹੈ।
ਜੀ ਜੀ
ਦੇਸ਼ ਦੇ ਸਿਰ ਜਿਹੜਾ ਦੋ ਸੌ ਲੱਖ ਕਰੋੜ ਦਾ ਕਰਜ਼ਾ ਇਸ ਵਕਤ ਹੋ ਚੁੱਕਾ ਹੈ, ਠੀਕ ਹੈ ਨਾ।
ਬਿਲਕੁਲ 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 ਬਿਲਕੁਲ
ਹੁਣ ਇਹਦੇ ਸਾਰੇ ਦੇ ਵਿੱਚ ਨਾ ਜੀ ਜਿਹੜੀ ਅਸਲ ਮੁੱਦਾ ਕੀ ਹੈ ਕਿ ਅਸੀਂ ਜਿਹੜੀ ਓਵਰਆਲ ਜੀਡੀਪੀ ਤਾਂ ਦਿਖਾ ਰਹੇ ਹਾਂ, ਪਰ ਜਿਹੜਾ ਗਰੀਬ ਅਮੀਰ ਦਾ ਪਾੜਾ ਵੱਧ ਰਿਹਾ, ਉਹਦੀ ਗੱਲ ਕਿਤੇ ਨਹੀਂ ਹੋ ਰਹੀ।
ਜੀ ਜੀ ਜੀ
ਪਰ ਕੈਪੀਟਾ ਇਨਕਮ ਨੂੰ ਵੀ ਤਾਂ ਅਸੀਂ ਦੇਖੀਏ ਨਾ।
ਜੀ ਜੀ
ਮੈਂ ਤੁਹਾਨੂੰ ਛੋਟੇ ਜਿਹੇ ਨਾ,
ਬਿਲਕੁਲ ਉਸੇ ਸਵਾਲ ਤੇ ਉਸੇ ਸਵਾਲ ਤੇ ਮੈਂ ਬਰਾੜ ਸਾਹਿਬ ਆ ਰਿਹਾ ਸੀਗਾ ਵੀ ਅਠਾਈ ਸੌ ਅੱਸੀ ਡਾਲਰ ਆ, ਯਾਨੀ ਕਿ ਦੋ ਪੁਆਇੰਟ ਪੰਜਾਹ ਲੱਖ ਰੁਪਏ ਸਾਲਾਨਾ ਆਮਦਨ ਆ। ਇਹ ਆਮਦਨ ਗੁਜ਼ਾਰੇ ਲਈ ਠੀਕ ਹੈ ਜੀ ਇਹ?
ਤੁਸੀਂ ਪਹਿਲਾਂ ਇਹ ਦੇਖੋ ਜੀ ਕਿ ਗੁਜ਼ਾਰੇ ਲਈ ਮੈਂ ਤੁਹਾਨੂੰ ਇਸ ਦਾ ਸਵਾਲ ਮੈਂ ਦਿੰਦਾ। ਇੱਕ ਗੱਲ ਮੈਂ ਹੋਰ ਇੱਥੇ ਵਿੱਚ ਜਿਹੜੀ ਸਪਲੀਮੈਂਟ ਕਰਨਾ ਚਾਹੁੰਦਾ, ਠੀਕ ਹੈ ਨਾ। ਹੁਣ ਜਿਹੜੀ ਇਕਨੋਮੀ ਨੂੰ ਅਸੀਂ ਪਛਾੜਿਆ ਹੈਗਾ, ਠੀਕ ਹੈ, ਉਹਦੀ ਜਿਹੜੀ ਪਰ ਕੈਪੀਟਾ ਇਨਕਮ ਹੈਗੀ ਹੈ ਉਹ ਤੇਤੀ ਹਜ਼ਾਰ ਨੌ ਸੌ ਛਪੰਜਾ ਡਾਲਰ ਹੈ।
ਜੀ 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 ਜੀ
ਤੁਸੀਂ ਇਹ ਦੇਖੋ, ਸਾਡੀ ਅਠਾਈ ਸੌ ਅੱਸੀ ਡਾਲਰ ਹੈ, ਉਹਨਾਂ ਦੀ ਤੇਤੀ ਹਜ਼ਾਰ ਨੌ ਸੌ ਛਪੰਜਾ ਡਾਲਰ ਹੈ, ਠੀਕ ਹੈ ਜੀ।
ਜੀ ਜੀ
ਤੇ ਤੁਸੀਂ ਹਾਂ, ਤੇ ਉੱਧਰ ਤੁਸੀਂ ਇਹ ਦੇਖੋ, ਜੇ ਅਸੀਂ ਜਿਹੜੇ ਸਾਡੇ ਤੋਂ ਉੱਤੇ ਬੈਠੇ ਆ, ਜਰਮਨੀ ਉੱਤੇ ਬੈਠਾ, ਠੀਕ ਹੈ ਨਾ ਜੀ, ਉਹ ਚਾਰ ਪੁਆਇੰਟ ਸੱਤ ਚਾਰ ਦੀ ਟ੍ਰਿਲੀਅਨ ਦੀ ਉਹਨਾਂ ਦੀ ਇਕਨੋਮੀ ਹੈਗੀ ਹੈ, ਪਰ ਉਹਨਾਂ ਦੀ ਜਿਹੜੀ ਪਰ ਕੈਪੀਟਾ ਇਨਕਮ ਹੈ ਉਹ ਪਚਵੰਜਾ ਹਜ਼ਾਰ ਨੌ ਸੌ ਗਿਆਰਾਂ ਕਰੋੜ ਦੀ ਹੈ, ਠੀਕ ਹੈ।
ਬਹੁਤ ਫਰਕ ਹੈ ਜੀ, ਜ਼ਮੀਨ ਅਸਮਾਨ ਦਾ ਫਰਕ ਹੈ। ਜੀ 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 ਜੀ
ਤੇ ਉਧਰ ਚੀਨ ਜਿਹੜਾ ਦੂਜੇ ਨੰਬਰ ਤੇ, ਜਿਹੜੀ ਦੂਜੀ ਅਰਥ-ਵਿਵਸਥਾ ਸਭ ਤੋਂ ਵੱਡੀ ਹੈ, ਇਕਨੋਮੀ ਉਹਨਾਂ ਦੀ ਉੱਨੀ ਪੁਆਇੰਟ ਤੇਈ ਟ੍ਰਿਲੀਅਨ ਡਾਲਰ ਦੀ ਹੈ, ਤੇ ਆਬਾਦੀ ਵੀ ਜਿਹੜੀ ਸਾਡੇ ਨੇੜੇ ਤੇੜੇ ਹੀ ਹੈ, ਚਲੋ ਉਹਨਾਂ ਦੀ ਇੱਕ ਸੌ ਇਕਤਾਲੀ ਕਰੋੜ ਹੈ, ਸਾਡੀ ਇੱਕ ਸੌ ਛਿਆਲੀ ਕਰੋੜ ਦੀ ਹੈਗੀ ਹੈ, ਠੀਕ ਹੈ ਨਹੀਂ।
ਜੀ ਹਾਂ, ਐਡੀ ਦੂਰ।
ਤੇ ਉਹਨਾਂ ਦੀ ਜਿਹੜੀ ਹੈਗੀ ਹੈ ਅੱਜ ਵੀ ਜਿਹੜੀ ਪਰ ਕੈਪੀਟਾ ਇਨਕਮ ਹੈ ਉਹ ਤਕਰੀਬਨ ਸਾਢੇ ਤੇਰਾਂ ਹਜ਼ਾਰ ਹੈ, ਜੇ ਮੈਂ ਐਗਜ਼ੈਕਟ ਕਵਾਂ ਤਾਂ ਤੇਰਾਂ ਹਜ਼ਾਰ ਛੇ ਸੌ ਅਠਾਸੀ ਕਰੋੜ ਦੀ ਹੈ, ਡਾਲਰ ਦੀ ਹੈ, ਕਰੋੜ ਨਹੀਂ ਡਾਲਰ, ਤੇਰਾਂ ਹਜ਼ਾਰ ਛੇ ਸੌ ਅਠਾਸੀ ਡਾਲਰ ਪ੍ਰਤੀ ਬੰਦਾ ਉਹਨਾਂ ਦਾ ਬਣਦੀ ਹੈ ਸਾਲਾਨਾ।
ਬਿਲਕੁਲ ਬਿਲਕੁਲ ਅੱਸੀ ਡਾਲਰ। ਜੀ
ਹੁਣ ਅਮਰੀਕਾ ਨੂੰ ਜੇ ਅਸੀਂ ਗੱਲ ਕਰਦੇ ਹਾਂ, ਅਮਰੀਕਾ ਦਾ ਤਾਂ ਜਿਹੜਾ ਉਨਾਨਵੇਂ ਹਜ਼ਾਰ ਡਾਲਰ ਦੀ ਜਿਹੜੀ ਹੈਗੀ ਹੈ ਉਹਨਾਂ ਦੀ ਪਰ ਕੈਪੀਟਾ ਇਨਕਮ ਹੈ।
ਜੀ
ਚਲੋ ਗੱਲ ਇੱਥੇ ਤੁਸੀਂ ਇਹ ਸਮਝੋ ਕਿ ਹੁਣ ਜਿਹੜੇ ਦੋ ਦੇਸ਼ ਜਿਹੜੇ ਖਾਸ ਕਰਕੇ ਸਾਡੇ ਨਾਲ ਦੇ ਆ, ਜਿਨ੍ਹਾਂ ਨੂੰ ਅਸੀਂ ਮਾੜਾ ਸਮਝਦੇ ਹਾਂ, ਜਿਹੜਾ ਸ਼੍ਰੀਲੰਕਾ ਹੋ ਗਿਆ, ਭੂਟਾਨ ਹੋ ਗਿਆ, ਅਸੀਂ ਛੋਟੇ ਦੇਸ਼ ਗਿਣਦੇ ਹਾਂ, ਪਰ ਕੈਪੀਟਾ ਇਨਕਮ ਦੇ ਲਿਹਾਜ਼ ਨਾਲ ਉਹ ਵੀ ਸਾਡੇ ਤੋਂ ਅੱਗੇ ਹੈ।
ਜੀ ਜੀ ਜੀ
ਹੁਣ ਜਿਹੜਾ ਸ਼੍ਰੀਲੰਕਾ ਹੈਗਾ ਉਹ ਤਰਤਾਲੀ ਸੌ ਪੱਚੀ ਡਾਲਰ ਹੈਗੇ ਹੈ, ਠੀਕ ਹੈ ਜੀ।
ਜੀ
ਭੂਟਾਨ ਦੇ ਤਰਤਾਲੀ ਸੌ ਦੋ ਡਾਲਰ ਹੈ, ਠੀਕ ਹੈ।
ਜੀ ਜੀ
ਉਧਰ
ਆ ਤਾਂ ਆਪਣੇ ਨਾਲੋਂ ਤਾਂ ਦੁੱਗਣਾ ਦੁੱਗਣਾ ਆਪਣੇ ਨਾਲੋਂ ਤਾਂ ਦੁੱਗਣੇ ਤਾਂ ਉਹੀ ਫਿਰਦੇ ਆ ਜੀ।
ਹਾਂ ਡੇਢਾ ਡੇਢਾ ਫਰਕ ਹੈਗਾ ਉਹਨਾਂ ਦਾ ਆਪਣੇ ਨਾਲੋਂ, ਠੀਕ ਹੈ ਨਾ, ਡੇਢ ਗੁਣਾ ਹੈ। ਤੇ ਸਾਡਾ ਸਥਾਨ ਇੱਕ ਸੌ ਛੱਤੀਵਾਂ ਹੈ ਇੱਕ ਸੌ ਅਠਾਸੀ ਦੇਸ਼ਾਂ ਚੋਂ ਪਰ ਕੈਪੀਟਾ ਇਨਕਮ ਦੇ ਲਿਹਾਜ਼ ਨਾਲ, ਠੀਕ ਹੈ ਜੀ।
ਜੀ ਜੀ ਜੀ
ਤੇ ਜਿਹੜਾ ਸ਼੍ਰੀਲੰਕਾ ਦਾ ਹੈਗਾ ਉਹ ਇੱਕ ਸੌ ਛੱਬੀਵਾਂ ਹੈ, ਭੂਟਾਨ ਦਾ ਇੱਕ ਸੌ ਸਤਾਈਵਾਂ ਹੈ।
ਜੀ ਜੀ ਜੀ
ਤੇ ਉਧਰ ਜਦੋਂ ਮੈਂ ਜਾਪਾਨ ਦੀ ਹੁਣ ਅਸੀਂ ਗੱਲ ਕਰੀਏ, ਤੇਤੀ ਹਜ਼ਾਰ ਨੌ ਸੌ ਛਪੰਜਾ ਕਰੋੜ ਤੇ ਅਠਾਈ ਸੌ ਅੱਸੀ ਕਰੋੜ ਭਾਰਤ ਦੀ ਪਰ ਕੈਪੀਟਾ ਇਨਕਮ, ਬਾਰਾਂ ਗੁਣਾ ਸਾਡੇ ਤੋਂ ਅਗਾਂਹ ਬੈਠੇ ਆ ਉਹ।
ਜੀ ਜੀ
ਤੁਸੀਂ ਇਹ ਦੇਖੋ ਕਿ ਉਹਦੇ ਨਾਲ ਕਿਸ ਤਰ੍ਹਾਂ ਅਸੀਂ ਕੰਪੀਟ ਕਰ ਰਹੇ ਹਾਂ, ਠੀਕ ਹੈ ਨਹੀਂ।
ਜੀ
ਹੁਣ ਜਿਹੜੀ ਦੂਜਾ ਸਵਾਲ ਤੁਹਾਡਾ ਸੀ ਕਿ ਜਿਹੜੀ ਇਹ ਅਠਾਈ ਸੌ ਅੱਸੀ ਡਾਲਰ ਇਹ ਤਕਰੀਬਨ ਬਣ ਗਏ ਦੋ ਲੱਖ ਪੰਤਾਲੀ ਹਜ਼ਾਰ ਦੇ ਕਰੀਬ ਹੈ ਨਾ, ਢਾਈ ਕੁ ਲੱਖ ਰੁਪਇਆ, ਜੇ ਮੈਂ ਢਾਈ ਲੱਖ ਦੇ ਕਰੀਬ ਬਣ ਗਿਆ।
ਜੀ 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 ਢਾਈ ਲੱਖ ਦੇ ਕਰੀਬ ਬਣ ਜਾਂਦਾ। ਜੀ ਜੀ ਜੀ
ਹੁਣ ਤੁਸੀਂ ਇਹ ਦੇਖੋ, ਇਹ ਵੀ ਮੈਂ ਸਮਝਦਾ ਕਿ ਇਹ ਥੋੜ੍ਹਾ ਜਿਹਾ ਅੰਕੜਿਆਂ ਦੀ ਇੱਥੇ ਹੇਰ ਫੇਰ ਬਹੁਤ ਵੱਡੀ ਹੈ, ਕਿਉਂਕਿ ਅਸੀਂ ਜਦੋਂ ਹੇਠਲੇ ਪੰਜਾਹ ਪਰਸੈਂਟ ਆਬਾਦੀ ਦੀ ਲੈਂਦੇ ਹਾਂ ਨਾ ਔਸਤ ਆਮਦਨ ਸਾਲਾਨਾ, ਉਹ ਤਕਰੀਬਨ ਇਕਹੱਤਰ ਹਜ਼ਾਰ ਰੁਪਏ ਆਉਂਦੀ ਹੈ, ਠੀਕ ਹੈ ਜੀ, ਪੰਜਾਹ ਪਰਸੈਂਟ ਹੇਠਲੀ ਆਬਾਦੀ, ਠੀਕ ਹੈ।
ਜੀ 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 ਹੂੰ ਅੱਛਾ ਜੀ ਜੀ
ਜੇ ਮੈਂ ਨੜਿਨਵੇਂ ਪਰਸੈਂਟ ਆਬਾਦੀ ਦੀ ਲਵਾਂ ਤਾਂ ਉਹ ਔਸਤ ਨਿਕਲਦੀ ਹੈ ਇੱਕ ਲੱਖ ਵੀਹ ਹਜ਼ਾਰ ਕਰੋੜ ਦੀ, ਠੀਕ ਹੈ।
ਜੀ
ਤੇ ਜਿਹੜੀ ਹੁਣ ਜੇ ਨੜਿਨਵੇਂ ਪਰਸੈਂਟ ਆਬਾਦੀ ਇੱਕ ਲੱਖ ਵੀਹ ਹਜ਼ਾਰ ਕਰੋੜ ਦੀ ਔਸਤ ਬਣ ਜਾਂਦੀ ਹੈਗੀ ਹੈ ਜਦੋਂ, ਪਰ ਥੱਲੇ ਵਾਲੇ ਕਰਕੇ, ਤਾਂ ਢਾਈ ਲੱਖ ਕਿਵੇਂ ਤੁਸੀਂ ਕੱਢਦੇ ਹੋ?
ਜੀ
ਉਹ ਤਾਂ ਉੱਪਰਲਾ ਤੁਸੀਂ ਇੱਕ ਦਾ ਚੱਕ ਕੇ, ਕਿਉਂਕਿ ਉਹਦੇ 'ਚ ਇੱਕ ਪਰਸੈਂਟ ਉਹ ਵੀ ਲੋਕ ਪਾ ਲਏ ਜਦੋਂ ਕੱਢਣ ਲੱਗਿਆ ਜਿਨ੍ਹਾਂ ਦੀ ਤਰਵੰਜਾ ਲੱਖ ਤੋਂ ਉੱਤੇ ਗਿਣਦੇ ਆ ਆਪਾਂ, ਠੀਕ ਹੈ ਨਾ, ਜਿਹੜੇ ਟੌਪ ਇੱਕ ਪਰਸੈਂਟ ਹੈ।
ਜੀ ਜੀ ਜੀ
ਹਾਲਾਂਕਿ ਉੱਥੇ ਵੀ ਗੈਪ ਬਹੁਤ ਵੱਡਾ ਹੈ, ਤਰਵੰਜਾ ਲੱਖ ਵਾਲੇ ਤੇ ਜਿਹੜੇ ਕਈ ਜਿਹੜੇ ਕਰੋੜਾਂ ਵਾਲੇ 'ਚ ਕਾਫੀ ਅੰਤਰ ਹੈ ਉਹ ਇੱਕ ਪਰਸੈਂਟ 'ਚ ਵੀ, ਠੀਕ ਹੈ।
ਜੀ ਜੀ ਜੀ
ਸੋ ਮੇਰਾ ਕਹਿਣ ਦਾ ਭਾਵ ਇੱਥੇ ਇਹ ਹੈ ਕਿ ਜੇ ਸਾਡੇ ਇੰਨੀ ਢਾਈ ਲੱਖ ਰੁਪਇਆ ਔਸਤ ਆਮਦਨ ਹੋਵੇ ਫਿਰ ਗਰੀਬੀ ਦੇ ਵਿੱਚ ਕਿਵੇਂ ਜਾਂਦਾ, ਫਿਰ ਫ੍ਰੀ ਦਾ ਅਨਾਜ ਕਿਵੇਂ ਦਿੱਤਾ ਜਾ ਰਿਹਾ, ਕਾਹਦੇ ਲਈ ਦਿੱਤਾ ਜਾ ਰਿਹਾ, ਠੀਕ ਹੈ ਨਾ ਜੀ?
ਜੀ
ਮੇਰਾ ਸਵਾਲ ਇੱਥੇ ਇਹ ਨਾਲ ਖੜਾ ਹੁੰਦਾ ਕਿ ਉਹ ਜਦੋਂ ਅਸੀਂ ਥੱਲੇ ਆਉਂਦੇ ਆ, ਜਿਨ੍ਹਾਂ ਦੀ ਹੁਣ ਇਕਹੱਤਰ ਹਜ਼ਾਰ ਹੈ, ਠੀਕ ਹੈ, ਸੋ ਉਹਦੇ ਵਿੱਚੋਂ ਉਹਨੇ ਦੇਖੋ ਖਾਣ ਲਈ ਵੀ ਜਾਂ ਕੀ ਕਰਨਾ, ਕਿਸ ਤਰ੍ਹਾਂ ਉਹਨੇ ਕਰਨਾ ਆਪਣਾ ਗੁਜ਼ਾਰਾ, ਉਹ ਸਾਰੀ ਚੀਜ਼ ਆਉਂਦੀ ਹੈ।
ਜੀ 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 ਜੀ
ਅੱਜ ਇਹਦੇ 'ਚ ਨਾ ਇੱਕ ਹੋਰ ਬੜੀ ਵੱਡੀ ਹੈ ਜਿਹੜੀ ਅਸੀਂ ਗਿਣ ਤਾਂ ਰਹੇ ਹਾਂ।
ਬਿਲਕੁਲ। ਤੇ
ਹੁਣ ਦੇਖੋ ਦੇ ਬੜੀ ਵੱਡੀ ਇੱਥੇ ਮੈਨੂੰ ਇੱਕ ਗੱਲ ਆਈ ਯਾਦ, ਜਿਹੜੀ ਅਸੀਂ ਗੱਲ ਕਰ ਰਹੇ ਹਾਂ ਇਹਦੇ 'ਚ ਮੈਂ ਗੱਲ ਕੀਤੀ ਸੀ ਕਿ ਸਾਡੀ ਜਿਹੜੀ ਜੀ ਡੀ ਪੀ ਹੈਗੀ ਹੈ ਦੇਸ਼ ਦੀ, ਉਹ ਤਕਰੀਬਨ ਦੋ ਪੁਆਇੰਟ ਤਿੰਨ ਗੁਣਾ ਵਧੀ ਹੈ।
ਜੀ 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 ਜੀ
ਜੇ ਮੈਂ ਪੰਦਰਾਂ ਤੋਂ ਲਾ ਕੇ ਹੁਣ ਤੱਕ ਲਾਵਾਂ ਨਾ ਚੌਵੀ ਤੱਕ ਦਾ ਅੰਕੜਾ, ਦੋ ਪੁਆਇੰਟ ਤਿੰਨ ਪਰਸੈਂਟ ਵਧੀ ਹੈ।
ਜੀ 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 ਜੀ
ਕਾਰਪੋਰੇਟ ਇੱਥੇ ਜਿਹੜੀ ਹੈਗੀ ਹੈ, ਠੀਕ ਹੈ, ਉਹ ਚਾਰ ਗੁਣਾ ਵਧਿਆ, ਉਹਦੀ ਜਿਹੜੀ ਉਸਦਾ ਚਾਰ ਗੁਣਾ ਤਾਂ ਗਈ ਹੈ, ਪਰ ਉਹਨਾਂ 'ਚ ਵੀ ਕੁਝ ਚੁਣਿੰਦਾ ਕਾਰਪੋਰੇਟ ਇਹੋ ਜਿਹੇ ਹੈਗੇ ਜਿਨ੍ਹਾਂ ਦੀ ਚਾਰ ਸੌ ਗੁਣਾ ਵਧੀ ਹੈ।
ਜੀ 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 ਹਾਂ, ਕੁਛ ਇੱਕ ਹੈਗੇ ਆ, ਠੀਕ ਹੈ, ਬਿਲਕੁਲ।
ਹਾਂ, ਉਹਨਾਂ ਦੀ ਚਾਰ ਸੌ ਗੁਣਾ ਵਧੀ ਹੈ, ਯਾਨੀ ਕਿ ਹੋ ਕੀ ਰਿਹਾ, ਚਲੋ ਅਰਥ-ਵਿਵਸਥਾ ਵੱਧ ਤਾਂ ਰਹੀ ਹੈ, ਮੈਂ ਨਹੀਂ ਕਹਿੰਦਾ ਨਹੀਂ ਵੱਧ ਰਹੀ, ਪਰ ਉਹਦਾ ਇਫੈਕਟ ਥੱਲੇ ਤੱਕ ਪਰਕੂਲੇਟ ਨਹੀਂ ਹੋ ਰਿਹਾ।
ਜੀ ਜੀ ਜੀ
ਜਿਹੜੀ ਕੰਸੈਂਟ੍ਰੇਸ਼ਨ ਆਫ ਵੈਲਥ ਹੈ ਨਾ, ਉਹ ਕੁਝ ਹੱਥਾਂ 'ਚ ਇਕੱਠੀ ਹੋ ਰਹੀ ਹੈ।
ਤੇ ਬਰਾੜ ਸਾਹਿਬ, ਕੀ ਇਹ ਜਿਹੜੀ ਅਰਥ ਵਿਵਸਥਾ ਜਿਹੜੀ, ਜੀ ਬਰਾੜ ਸਾਹਿਬ, ਜੀ ਜੀ ਬਰਾੜ ਸਾਹਿਬ, ਜਦੋਂ ਅਰਥ ਵਿਵਸਥਾ ਵੱਧਦੀ ਆ ਤੇ ਲੋਕਾਂ ਨੂੰ ਫਿਰ ਰੁਜ਼ਗਾਰ ਦੇ ਮੌਕੇ ਨਹੀਂ ਮਿਲਣੇ ਚਾਹੀਦੇ? ਅਰਥ ਵਿਵਸਥਾ ਦੇ ਨਾਲ ਲੋਕਾਂ ਨੂੰ ਰੁਜ਼ਗਾਰ ਦੇ ਮੌਕੇ ਵੀ ਤਾਂ ਵਧਣੇ ਚਾਹੀਦੇ ਨੇ ਨਾਲ, ਉਹ ਵਧ ਨਹੀਂ ਰਹੇ ਆ। ਬੇਰੁਜ਼ਗਾਰੀ ਦੀ ਦਰ ਉੱਦਾਂ ਹੀ ਖੜੀ ਆ, ਬੇਰੁਜ਼ਗਾਰ ਲੋਕ ਉੱਦਾਂ ਹੀ ਫਿਰਦੇ ਆ। ਜਿੱਥੇ ਦੇਖੋ ਤੁਸੀਂ ਬੇਰੁਜ਼ਗਾਰੀ ਲੋਕਾਂ ਦੇ ਮੂੰਹ ਅੱਡੀ ਖੜੀ ਆ, ਉਹ ਉਹ ਗਿਣਤੀ ਕਿਤੇ ਘਟਣ ਦਾ ਨਾਂ ਨਹੀਂ ਲੈਂਦੀ, ਤੇ ਫਿਰ ਉਹ ਉਹਦਾ ਖਾਪਾ ਜਿਹੜਾ ਆ, ਉਹ ਗੈਪ ਉਹ ਕਿੱਦਾਂ ਪੂਰਾ ਹੋਊਗਾ?
ਗੱਲ ਇਹ ਹੈ ਨਾ ਜੀ, ਮੈਂ ਤਾਂ ਤੁਹਾਨੂੰ ਪਹਿਲਾਂ ਕਿਹਾ ਕਿ ਸਵਾਲ ਤਾਂ ਸਾਡਾ ਇਹ ਹੈ, ਮੈਨੂਫੈਕਚਰਿੰਗ ਸੈਕਟਰ ਜਦੋਂ ਸ਼ਰਿੰਕ ਹੋ ਰਿਹਾ, ਠੀਕ ਹੈ ਨਾ ਜੀ, ਤਾਂ ਉਦੋਂ ਜੌਬ ਰੇਟ ਵਧੇਗਾ ਕਿ ਘਟੇਗਾ, ਠੀਕ ਹੈ ਨਾ?
ਜੀ ਜੀ
ਜੇ ਤਾਂ ਅਸੀਂ ਪ੍ਰੋਡਕਸ਼ਨ ਸਾਡੀ ਵੱਧ ਰਹੀ ਹੋਵੇ ਤਾਂ ਯਾਨੀ ਕਿ ਜੌਬਸ ਵਧਣਗੀਆਂ, ਠੀਕ ਹੈ।
ਬਿਲਕੁਲ। ਜੀ
ਉਹਦੇ ਵਿੱਚ ਇੱਕ ਹੋਰ ਬੜਾ ਵੱਡਾ ਹੈ, ਕਿਉਂਕਿ ਜਿਹੜੀ ਆਪਾਂ ਉੱਤੇ ਗੱਲ ਕੀਤੀ ਕੰਸੈਂਟ੍ਰੇਸ਼ਨ ਫਿਊ ਹੈਂਡ ਤੇ ਕਾਰਪੋਰੇਟ ਕੋਲੇ ਪੈਸਾ ਜ਼ਿਆਦਾ ਇਕੱਠਾ ਹੋ ਰਿਹਾ, ਠੀਕ ਹੈ, ਉਹ ਚੱਲਦੇ ਆ ਆਟੋਮੇਸ਼ਨ ਤੇ, ਠੀਕ ਹੈ।
ਜੀ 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 ਜੀ
ਸੋ ਉਹ ਆਟੋਮੇਸ਼ਨ ਤੇ ਕਿ ਜਿੱਥੇ ਦਸ ਬੰਦਿਆਂ ਦਾ ਕੰਮ ਹੈ, ਉਹਨਾਂ ਨੇ ਇੱਕ ਬੰਦਾ ਲਾਉਣਾ, ਤੇ ਉਹ ਚੀਜ਼ ਨੇ ਵੀ ਸਾਨੂੰ ਬੜਾ ਧੱਕਾ ਲਾਇਆ।
ਜੀ ਬਿਲਕੁਲ। ਜੀ
ਹੁਣ ਤੁਸੀਂ ਇਹ ਦੇਖੋ, ਇਹਨਾਂ ਨੇ ਮੁਦਰਾ ਯੋਜਨਾ ਚਲਾਈ ਤੇ ਜਿਹੜੇ ਮੁਦਰਾ ਯੋਜਨਾ 'ਚ ਕਹਿੰਦੇ ਕਿ ਸਵੈ ਰੋਜ਼ਗਾਰ ਆਪਦਾ ਚਲਾਓ, ਠੀਕ ਹੈ ਜੀ, ਤੇਤੀ ਲੱਖ ਕਰੋੜ ਵੰਡਿਆ ਉਹਦੇ 'ਚ,
ਜੀ ਹਾਂਜੀ ਜੀ
ਜਿਹੜਾ ਮੁਦਰਾ ਯੋਜਨਾ, ਤੇ ਪੰਜਾਹ ਕਰੋੜ ਬੰਦਿਆਂ ਨੂੰ ਕਹਿੰਦੇ ਉਹਦਾ ਫਾਇਦਾ ਹੋਇਆ।
ਜੀ
ਪਰ ਕੀ ਜ਼ਮੀਨੀ ਹਕੀਕਤ ਤੇ ਤੁਹਾਨੂੰ ਐਡੇ ਵੱਡੇ ਕਾਰੋਬਾਰ ਤੁਹਾਨੂੰ ਲੱਗਦਾ ਵੀ ਐਸਟੈਬਲਿਸ਼ ਹੋਏ ਹੈ, ਉਹਦੇ ਨਾਲ ਫਿਰ ਜੌਬ ਰੇਟ ਕੋਈ ਵਧਿਆ ਹੈਗਾ?
ਜੀ ਹੂੰ
ਠੀਕ ਹੈ ਨਾ? ਹੁਣ ਤੁਸੀਂ ਦੇਖੋ, ਅਨਐਮਪਲੋਇਮੈਂਟ ਦੀ ਡੈਫੀਨੇਸ਼ਨ ਹੀ ਚੇਂਜ ਕੀਤੀ ਹੋਈ ਹੈ ਕਿ ਤੁਸੀਂ ਜੇ ਮਤਲਬ ਉਸ ਬੰਦੇ ਨੂੰ ਸੱਤਾਂ ਦਿਨਾਂ ਚੋਂ ਚਾਰ ਘੰਟੇ ਕੰਮ ਮਿਲ ਗਿਆ, ਉਹ ਅਨਐਮਪਲੋਇਡ ਨਹੀਂ ਗਿਣਿਆ ਜਾਏਗਾ।
ਜੀ ਜੀ
ਉਹ ਤੁਸੀਂ ਇਹ ਦੇਖੋ ਕਿ ਜੇ ਉਹਨੂੰ ਰੋਜ਼ ਕੰਮ ਇੱਕ ਘੰਟਾ ਮਿਲ ਰਿਹਾ, ਕੀ ਉਹਦੇ ਨਾਲ ਉਹ ਸਸਟੇਨ ਕਰ ਸਕੇਗਾ?
ਜੀ
ਤਿੰਨ ਸੌ ਪੈਂਹਠ ਦਿਨਾਂ ਚੋਂ ਤੀਹ ਦਿਨ ਕੰਮ ਕਰਕੇ ਤੁਸੀਂ ਉਹਦੇ ਨਾਲ ਸਸਟੇਨ ਕਰ ਸਕਦੇ ਹੋ?
ਨਾ ਜੀ, ਬਿਲਕੁਲ ਨਹੀਂ।
ਠੀਕ ਹੈ ਨਹੀਂ? ਉਹ ਇੰਪਲੋਇਡ ਚ ਗਿਣ ਲਿਆ ਜਾਂਦਾ।
ਨਹੀਂ ਜੀ, ਬਿਲਕੁਲ ਨਹੀਂ, ਬਿਲਕੁਲ ਨਹੀਂ, ਬਿਲਕੁਲ।
ਠੀਕ ਹੈ। ਸੋ ਅੱਜ ਜਿਹੜੀ ਸਾਡੀ ਆਬਾਦੀ ਹੈ, ਹੁਣ ਅਸੀਂ ਇੱਕ ਸੌ ਛਿਆਲੀ ਕਰੋੜ ਦੀ ਗਿਣਦੇ ਆ ਨਾ ਆਬਾਦੀ,
ਹੂੰ ਜੀ ਜੀ ਹੋ ਗਈ ਆ ਪੂਰੀ, ਯੂ ਐਨ ਦੀ ਰਿਪੋਰਟ ਆ ਗਈ ਆ, ਇੱਕ ਸੌ ਛਿਆਲੀ ਕਰੋੜ ਹੋ ਗਈ ਆ।
ਹੈ ਨਾ? ਇੱਕ ਸੌ ਛਿਆਲੀ ਕਰੋੜ ਚੋਂ ਅਸੀਂ ਜੇ ਮੈਂ ਲਾਵਾਂ ਅਠਾਹਠ ਪਰਸੈਂਟ ਜਿਹੜੀ ਆਬਾਦੀ ਹੈਗੀ ਉਹ ਪੰਦਰਾਂ ਤੋਂ ਪੈਂਹਠ ਸਾਲ ਦੀ ਉਮਰ ਵਾਲੇ ਹੈਗੇ ਆ, ਯਾਨੀ ਜਿਹੜੀ ਕੰਮ ਕਰਨ ਦੀ ਏਜ ਹੁੰਦੀ ਹੈ, ਠੀਕ ਹੈ ਨਾ?
ਜੀ ਜੀ
ਚੌਦਾਂ ਸਾਲ ਤੋਂ ਥੱਲੇ ਤਾਂ ਗਿਣ ਦਿੰਦੇ ਆ, ਪੈਂਹਠ ਤੋਂ ਉੱਤੇ ਚਲੋ ਉਹ ਨਹੀਂ ਕੰਮ ਹੁੰਦਾ।
ਜੀ ਬਿਲਕੁਲ।
ਜਿਹੜੀ ਪੰਦਰਾਂ ਤੋਂ ਪੈਂਹਠ ਵਾਲੀ ਆਬਾਦੀ ਆ ਉਹ ਅਠਾਹਠ ਪਰਸੈਂਟ ਹੈ।
ਜੀ
ਅਠਾਹਠ ਪਰਸੈਂਟ ਯਾਨੀ ਕਿ ਨੜਿਨਵੇਂ ਕਰੋੜ ਹੋ ਗਿਆ ਤੁਹਾਡਾ ਜਿਹੜੀ ਆਬਾਦੀ ਕੰਮ ਕਰਨ ਵਾਲੀ ਹੈ, ਠੀਕ ਹੈ?
ਜੀ ਜੀ
ਹਾਂ, ਤੇ ਹੁਣ ਉਹਦੇ ਨਾਲ ਜਦੋਂ ਮੈਂ ਜੌਬ ਗਿਣਦਾ ਹੈਗਾ, ਠੀਕ ਹੈ ਨਾ ਜੀ, ਹੁਣ ਸਾਡੇ ਕੋਲੇ ਜਿੰਨੀਆਂ ਟੋਟਲ ਜੌਬਸ ਹੈਗੀਆਂ ਉਹ ਸੱਤਰ ਪਰਸੈਂਟ ਤਾਂ ਮਜ਼ਦੂਰੀ ਵਾਲੀਆਂ ਜੌਬਸ ਹੈਗੀਆਂ, ਠੀਕ ਠੀਕ ਹੈ।
ਕੰਮ ਕਰਨ ਵਾਲੀ ਹੈ, ਬਿਲਕੁਲ। ਜੀ ਬਿਲਕੁਲ ਬਿਲਕੁਲ।
ਤੋ ਹਾਂ, ਲੋ ਲੇਬਰ ਵਾਲੀਆਂ।
ਲੇਬਰ ਵਾਲੀਆਂ, ਲੇਬਰ ਵਾਲੀਆਂ।
ਨਰੇਗਾ ਦਾ ਹਾਲ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਕਿੱਥੇ ਤੁਹਾਡੀ ਸਤਾਰਾਂ ਅਠਾਰਾਂ ਦਿਹਾੜੀਆਂ ਐਵਰੇਜ ਹਾਊਸ ਹੋਲਡ ਦੀ ਪੈਂਦੀ ਹੈਗੀ ਹੈ, ਜਿਹੜੀ ਦਿਹਾੜੀ ਲੱਗਦੀ ਹੈ ਇੱਕ ਘਰ ਦੀ, ਇਹ ਤੋਂ ਵੱਧ ਉਹਨਾਂ ਦੀ ਦਿਹਾੜੀ ਨਹੀਂ ਹੈਗੀ, ਠੀਕ ਹੈ।
ਜੀ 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 ਜੀ
ਸੋ ਲੋਅਰ ਏਡ ਹੈ।
ਨਹੀਂ ਹੈਗੀ, ਹਾਂ ਬਿਲਕੁਲ
ਫਿਰ ਉਹਦੇ ਵਿੱਚ ਵੀ ਜਿਹੜੀਆਂ ਅੱਗੋਂ ਹੈਗੀਆਂ, ਹੁਣ ਜਿਹੜੀ ਪੰਤਾਲੀ ਪਰਸੈਂਟ ਲੋਕਾਂ ਕੋਲ ਤਾਂ ਨੌਕਰੀ ਹੈ ਨਹੀਂ ਗੀ, ਜਿਹੜੇ ਪਚਵੰਜਾ ਪਰਸੈਂਟ ਰਹਿ ਗਏ ਉਹਦੇ ਚੋਂ ਅਠਾਈ ਪਰਸੈਂਟ ਇਹ ਹੈਗੇ ਆ ਜਿਹੜੇ ਅਨਆਰਗੇਨਾਈਜ਼ਡ ਸੈਕਟਰ 'ਚ ਹੈਗੇ ਆ, ਠੀਕ ਹੈ ਨਾ ਜੀ।
ਬਿਲਕੁਲ। ਸੈਕਟਰ ਦੇ ਆ, ਬਿਲਕੁਲ।
ਉਹਦੇ ਚੋਂ ਅਗਾਂਹ ਬਾਰਾਂ ਪਰਸੈਂਟ ਹੈ ਜਿਹੜੇ ਆਰਗੇਨਾਈਜ਼ਡ ਸੈਕਟਰ 'ਚ ਹੈ, ਪੰਦਰਾਂ ਪਰਸੈਂਟ ਇਹੋ ਜਿਹੇ ਆ ਜਿਨ੍ਹਾਂ ਨੂੰ ਕੋਈ ਕਿਤੇ ਰੈਟਿੰਗ ਮਿਲ ਗਈ ਨਾ ਮਿਲੀ, ਠੀਕ ਹੈ ਨਾ ਜੀ, ਉਸ ਤਰ੍ਹਾਂ ਦੇ ਹੈਗੇ ਆ, ਠੀਕ।
ਜੀ
ਸੋ ਇਹ ਚੀਜ਼ ਦੇ ਵਿੱਚ ਜਿਹੜੇ ਬਾਰਾਂ ਪਰਸੈਂਟ ਆਰਗੇਨਾਈਜ਼ ਸੈਕਟਰ 'ਚ ਹੈਗੇ ਆ, ਉਹਦੇ ਚੋਂ ਵੀ ਜ਼ਿਆਦੇ ਜਿਹੜੇ ਹੈਗੇ ਆ ਉਹ ਠੇਕੇ ਤੇ ਹੋ ਗਏ, ਠੀਕ ਹੈ ਨਾ, ਉਹ ਠੇਕੇ ਤੇ ਹੈਗੇ ਆ।
ਜੀ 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 ਠੇਕੇ ਤੇ ਕੰਮ ਕਰਨ ਵਾਲੇ, ਠੀਕ ਹੈ ਜੀ।
ਹੁਣ ਠੇਕੇ ਦੀਆਂ ਜੌਬਸ ਤਾਂ ਤੁਸੀਂ ਇਹ ਦੇਖੋ ਨਾ, ਜਦੋਂ ਦੋ ਹਜ਼ਾਰ ਚੌਦਾਂ ਦੇ ਵਿੱਚ ਸਤਾਰਾਂ ਫੀਸਦੀ ਜੌਬਸ ਠੇਕੇ ਦੀਆਂ ਸੀਗੀਆਂ, ਤੇ ਅੱਜ ਦੋ ਹਜ਼ਾਰ ਚੌਵੀ ਦੇ ਵਿੱਚ ਚਾਲੀ ਫੀਸਦੀ ਜੌਬਸ ਠੇਕੇ ਤੇ ਹੋ ਗਈਆਂ, ਯਾਨੀ
ਜੀ ਠੇਕੇ ਵਾਲੇ ਮਿਲ ਗਿਆ ਮਿਲ ਗਿਆ, ਨਹੀਂ ਮਿਲ ਗਿਆ ਨਾ ਅਸੀਂ।
ਹਾਂ, ਮਤਲਬ ਜਿਹੜੀਆਂ ਠੇਕੇ ਤੇ ਹੈ ਨਾ, ਦੇਖੋ ਜੀ, ਜਿਹੜੀ ਉਹਦੇ 'ਚ ਕੋਈ ਇਮੋਲੂਮੈਂਟਸ ਨਹੀਂ ਦੇਣੇ ਹੁੰਦੇ, ਸੈਲਰੀ ਲੋ ਹੈਗੀ ਹੈ, ਜਿੱਦਣ ਮਰਜ਼ੀ ਕੱਢ ਦਿਓ।
ਬਿਲਕੁਲ, ਹਾਂਜੀ ਹਾਂ, ਲੋ ਹੈਗੀ ਬਿਲਕੁਲ ਬਿਲਕੁਲ।
ਹੁਣ ਜਿਹੜਾ ਲੇਬਰ ਐਕਟ,
ਨਾਲੇ ਨਾਲੇ ਜੌਬ ਦਾ ਵੀ ਕੋਈ ਭਰੋਸਾ ਨਹੀਂ ਨਾ ਹੈਗਾ ਠੇਕੇ ਵਾਲੇ ਦਾ।
ਹਾਂ, ਹੁਣ ਲੇਬਰ ਐਕਟ 'ਚ ਜਿਹੜਾ ਲਿਆਂਦਾ ਹੈਗਾ, ਉਹਦੇ 'ਚ ਤਾਂ ਸਾਰਾ ਇੰਡਸਟਰੀ ਨੂੰ ਤਾਂ ਫ੍ਰੀ ਕਰਨ ਦਾ ਹੀ ਹੈ ਨਾ ਸਿਸਟਮ, ਕਿ ਤੁਹਾਨੂੰ ਉਹਦੀ ਰਿਸਪੌਂਸਿਬਿਲਟੀ ਨਾ ਚੱਕਣੀ ਪਵੇ, ਕਿ ਤੁਸੀਂ ਉਹਨੂੰ ਉਸ ਤਰੀਕੇ ਰੱਖੋ ਨਾ ਉਹ ਤੁਹਾਡੀ ਲਾਇਬਿਲਿਟੀ ਕ੍ਰੀਏਟ ਹੋਵੇ।
ਹੂੰ ਜੀ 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 ਜੀ
ਈਜ਼ ਆਫ ਡੂਇੰਗ ਬਿਜ਼ਨਸ 'ਚ ਵਰਚੁਅਲੀ ਤਾਂ EMPLOYEE ਨੂੰ ਧੱਕਾ ਲੱਗਿਆ ਨਾ, ਠੀਕ ਹੈ ਨਾ?
ਜੀ ਜੀ
ਸਰਕਾਰੀ ਨੌਕਰੀ
ਲੱਗਾ ਲੱਗਾ ਬਿਲਕੁਲ। ਬਰਾੜ ਸਾਹਿਬ, ਤੁਸੀਂ ਇੱਥੇ ਵਿੱਚ ਨਾ ਇੱਕ ਕਾਰਪੋਰੇਟ ਦੀ ਗੱਲ ਕੀਤੀ ਸੀਗੀ, ਉਹਦੇ 'ਚ ਇੱਕ ਸਵਾਲ ਹੈ ਮੇਰਾ ਵੀ ਕਾਰਪੋਰੇਟ ਦਾ ਵਾਧਾ ਤੁਸੀਂ ਚਾਰ ਸੌ ਪਰਸੈਂਟ ਤੱਕ ਦੱਸਿਆ, ਤੇ ਜੇ ਚਾਰ ਸੌ ਪਰਸੈਂਟ ਤੱਕ ਕਾਰਪੋਰੇਟ ਦਾ ਵਾਧਾ ਹੋਇਆ ਤਾਂ ਉਹਦੇ ਵਿੱਚ ਰੁਜ਼ਗਾਰ ਦਾ ਵਾਧਾ ਵੀ ਤਾਂ ਹੋਣਾ ਚਾਹੀਦਾ।
ਦੇਖੋ ਜੀ, ਮੈਂ ਕਿਹਾ ਚਾਰ ਸੌ ਗੁਣਾ ਜਿਹੜਾ ਹੈਗਾ ਕੁਝ ਚੁਣਿੰਦਾ ਕਾਰਪੋਰੇਟ, ਸਾਰੇ ਦਾ ਨਹੀਂ, ਸਾਰੇ ਦਾ ਲਈਏ ਤਾਂ ਚਾਰ ਗੁਣਾ ਹੀ ਹੈ।
ਮੇਰਾ ਇੱਕ ਸਵਾਲ ਫੇਰ ਰੁਜ਼ਗਾਰ ਦੇ ਨਾਲ ਹੀ ਜੁੜਦਾ ਆ। ਨਹੀਂ ਉਹਦੇ ਚਲੋ ਉਹਦੇ ਕੁਝ ਚੁਣਿੰਦਾ ਹੀ ਹੋ ਜਾਣ, ਪਰ ਉਹਦੇ ਵਿੱਚ ਵੀ ਤਾਂ ਰੁਜ਼ਗਾਰ ਦਾ ਵਾਧਾ ਤਾਂ ਹੋਣਾ ਚਾਹੀਦਾ ਨਾ, ਫਿਰ ਉੱਥੇ ਵੀ ਤਾਂ ਰੁਜ਼ਗਾਰ ਮਿਲਣਾ ਚਾਹੀਦਾ ਨਾ।
ਹੁਣ ਤੁਸੀਂ ਦੇਖੋ ਜੀ, ਮੈਂ ਮੈਂ ਨਾਲ ਗੱਲ ਕਹੀ ਕਿ ਆਟੋਮੇਸ਼ਨ ਦੀ ਗੱਲ ਕਹੀ। ਤੁਸੀਂ ਇਹ ਦੇਖੋ, ਜਿਹੜੇ ਚੁਣਿੰਦਾ ਕਾਰਪੋਰੇਟ ਜਿਨ੍ਹਾਂ ਦਾ ਵਾਧਾ ਚਾਰ ਸੌ ਗੁਣਾ ਹੋਇਆ, ਠੀਕ ਹੈ ਨਾ, ਉਹਨਾਂ ਦੀ ਇੰਪਲੋਇਬਿਲਟੀ ਲਓ।
ਜੀ ਜੀ
ਇੱਕ ਵੱਡਾ ਕਾਰਪੋਰੇਟ ਹੈ ਜਿਹਦੇ ਕੋਲੇ ਤਕਰੀਬਨ ਸਾਢੇ ਤਿੰਨ ਲੱਖ EMPLOYEE ਹੈਗੇ ਆ, ਠੀਕ ਹੈ ਜੀ। ਦੂਜੇ ਕੋਲੇ ਜਿਹੜਾ ਹੈਗਾ, ਉਹ ਜਦੋਂ ਮੈਂ ਦੂਜੇ ਦਾ ਦੇਖਦਾ ਹੈਗਾ ਤਾਂ ਉਹ ਛਿਆਲੀ ਹਜ਼ਾਰ ਹੀ ਹੈ, ਠੀਕ ਹੈ।
ਜੀ
ਜਦ ਕਿ ਸਾਮਰਾਜ ਉਹਨਾਂ ਦਾ ਦੇਖੋ ਤੇ ਉਹ ਸਿਰੇ ਤੇ ਹੈ, ਸਾਰਾ ਬਿਜ਼ਨਸ ਉਹ ਕੰਟਰੋਲ ਕਰ ਰਹੇ ਹੈ।
ਜੀ
ਦੇਸ਼ ਦੀ ਅਰਥ-ਵਿਵਸਥਾ, ਬੈਂਕਾਂ ਦੇ ਸਿਸਟਮ ਅੱਜ ਉਹਨਾਂ ਤੇ ਟਿਕੇ ਹੋਏ ਹੈ, ਠੀਕ, ਬਟ ਇੰਪਲੋਇਬਿਲਟੀ ਦੇ ਵਿੱਚ ਉਹ ਹੇਠ ਹੈ।
ਜੀ ਜੀ ਬਿਲਕੁਲ ਬਿਲਕੁਲ
ਦੇਖੋ, ਗੱਲ ਇਹ ਹੈ ਨਾ, ਇਹਦੇ ਚ ਕਿਤੇ ਨਾ ਕਿਤੇ ਇਹ ਕੰਪਨੀਆਂ ਦੇ ਕੋਲੇ ਤੁਸੀਂ ਇਹ ਦੇਖੋ ਕਿ ਜਦੋਂ ਰਾਈਡਰ ਲਾਏ ਜਾਂਦੇ ਆ, ਹੁਣ ਯੂ ਐਸ ਨੇ ਕੀ ਕੀਤਾ ਸੀ, ਤੁਸੀਂ ਇਹ ਦੇਖੋ, ਅਸੀਂ ਤਾਂ ਇਹਨਾਂ ਤੇ ਵੈਲਥ ਟੈਕਸ ਘਟਾਇਆ।
ਜੀ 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 ਜੀ
ਇਹ ਕਹਿੰਦੇ ਜੀ ਸਾਨੂੰ ਬਚਤ ਨਹੀਂ ਹੁੰਦੀ, ਸਾਡੀ ਇਕਨੋਮੀ ਡਾਊਨ ਹੈ, ਕਾਰਪੋਰੇਟਸ ਨੇ ਰੌਲਾ ਪਾਇਆ, ਵੈਲਥ ਟੈਕਸ ਘਟਾਇਆ, ਪਰ ਕੀ ਉਹ ਪੈਸਾ ਵਾਪਸ ਇੰਡੀਆ ਦੇ ਵਿੱਚ ਲੱਗਿਆ?
ਜੀ ਜੀ ਬਿਲਕੁਲ
ਉਹ ਸਾਰਾ ਪੈਸਾ ਬਾਹਰ ਜਾ ਕੇ ਫੋਰਨ ਦੇ ਵਿੱਚ ਲੱਗਿਆ, ਠੀਕ ਹੈ।
ਜੀ
ਉਹਦੇ ਨਾਲ ਇਹਨਾਂ ਕੋਲ ਨੇ ਡਿਊਅਲ ਸਿਟੀਜ਼ਨਸ਼ਿਪਸ ਲੈ ਲਈਆਂ, ਆਪਣੇ ਕਾਰੋਬਾਰ ਸਾਰੇ ਘਰ ਬਾਹਰ ਸੈੱਟ ਕਰ ਲਏ ਕਿ ਜਿੱਦਣ ਦਿਲ ਹੈ ਇੱਥੇ ਕੋਈ ਗੜਬੜ ਲੱਗੀ, ਉੱਡ ਕੇ ਬਾਹਰ ਚਲੇ ਜਾਓ, ਠੀਕ ਹੈ ਨਾ ਜੀ।
ਜੀ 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 ਬਿਲਕੁਲ ਬਿਲਕੁਲ ਬਿਲਕੁਲ।
ਸਿਸਟਮ ਨੂੰ ਸਮਝਣ ਦੀ ਕੋਸ਼ਿਸ਼ ਕਰੀਏ। ਹੁਣ ਅਮਰੀਕਾ ਨੇ ਜਦੋਂ ਇਹਨਾਂ ਦੀ ਨਾਗਰਿਕਤਾ ਤੇ ਸਾਰਾ ਕੁਝ ਬਿਜ਼ਨਸ ਲਈ ਦਿੱਤਾ, ਇਨਵੈਸਟਮੈਂਟ ਲਈ ਦਿੱਤਾ, ਉਹਨਾਂ ਨੇ ਇੱਕ ਰਾਈਡਰ ਲਾਤਾ ਸੀ।
ਤੇ ਜੀ
ਇਹ ਮੈਂ ਕਰੋਨਾ ਕਾਲ ਦੇ ਵਿੱਚ ਕਾਫੀ ਮੁੱਦਾ ਉੱਠਿਆ ਸੀਗਾ ਆਪਣਾ, ਇੱਕ ਸੌ ਛਪੰਜਾ ਕੰਪਨੀਆਂ ਨੇ ਪੈਸਾ ਬਾਹਰ ਲਾਇਆ ਸੀ ਲਿਜਾ ਕੇ, ਜਦੋਂ ਅਸੀਂ ਕਹਿੰਦੇ ਸੀ ਸਾਡੀ ਇਕਨੋਮੀ ਡਾਊਨ ਹੋ ਗਈ, ਸਾਡਾ ਸਿਸਟਮ ਹਿੱਲਿਆ ਹੋਇਆ ਸੀ ਉਦੋਂ, ਠੀਕ ਹੈ ਨਾ।
ਜੀ ਜੀ
ਇੱਕ ਪਾਸੇ ਤਾਂ ਲੋਕਾਂ ਦੇ ਪੈਸੇ ਤੇ ਲੋਨ ਤੇ ਉਹ ਸਾਰਾ ਕੁਝ ਤੇ ਰਾਈਟ ਆਫਸ ਮੰਗ ਰਹੇ ਸੀਗੇ, ਦੂਜੇ ਪੈਸੇ ਇਨਵੈਸਟਮੈਂਟ ਤੇ ਉੱਥੇ ਉਹਨਾਂ ਨੇ ਲਿਖ ਕੇ ਲਿਆ ਕਿ ਜੇ ਤੁਸੀਂ ਇਹ ਪੈਸਾ ਸਾਡੇ ਕੋਲੇ ਆ ਕੇ ਇਨਵੈਸਟ ਕਰਨਾ ਹੈ, ਇਹਦੇ 'ਚ ਸਾਡੇ ਨੇਟਿਵਸ ਨੂੰ ਕਿੰਨੀਆਂ ਨੌਕਰੀਆਂ ਗਰੰਟੀ ਕਰਦੇ ਹੋ?
ਜੀ ਬਿਲਕੁਲ ਜੀ
ਕੀ ਸਾਡੀ ਸਰਕਾਰ ਐਦਾਂ ਨਹੀਂ ਲਾ ਸਕਦੀ ਕਿ ਜੇ ਜਿੰਨਾ ਲੋਨ ਤੁਸੀਂ ਸੈਂਕਸ਼ਨ ਕਰਾ ਰਹੇ ਹੋ, ਠੀਕ ਹੈ, ਪਬਲਿਕ ਪੈਸਾ ਤੁਸੀਂ ਲੈ ਰਹੇ ਹੋ, ਤਾਂ ਕੀ ਉਹਦੇ ਖਿਲਾਫ ਗਰੰਟੀ ਨਹੀਂ ਹੋਣੀ ਚਾਹੀਦੀ ਵੀ ਇੰਨੀ ਜੌਬਸ ਅਸੀਂ ਜਿਹੜਾ ਹੈਗਾ ਆ ਸਕਿਲਡ, ਆ ਸੈਮੀ ਸਕਿਲਡ, ਆ ਅਨਸਕਿਲਡ ਜੌਬਸ ਅਸੀਂ ਕ੍ਰੀਏਟ ਕਰਾਂਗੇ?
ਜੀ ਬਿਲਕੁਲ ਜੀ ਜੀ ਹਾਂ, ਇਹ ਦੇਣੀ ਇਹ ਦੇਣੀ ਚਾਹੀਦੀ ਹੈ, ਬਿਲਕੁਲ ਠੀਕ ਹੈ, ਇਹ ਗਰੰਟੀ ਗਰੰਟੀ ਹੋਣੀ ਚਾਹੀਦੀ ਹੈ,
ਤੇ ਇਹ ਐਂਟੀ ਹਾਂ, ਮਤਲਬ ਇਹ ਸਰਕਾਰ ਨਾਲ ਇੱਕ ਰਾਈਡਰ ਕਿਉਂ ਨਹੀਂ ਲਾ ਰਹੀ? ਠੀਕ ਹੈ ਨਾ? ਜਦੋਂ ਲੋਨ ਵੀ ਸਸਤਾ, ਸਾਰਾ ਕੁਝ ਸਸਤਾ ਉਹਨਾਂ ਨੂੰ ਮਿਲ ਰਿਹਾ ਹੈ, ਤੇ ਇੱਕ ਰਾਈਡਰ ਲੱਗਣਾ ਚਾਹੀਦਾ ਵੀ ਭਾਈ ਇੰਨੀ ਜੌਬਸ ਇੰਨੀਆਂ ਤੁਸੀਂ ਇੱਥੇ ਕ੍ਰੀਏਟ ਕਰਨੀ ਹੈ।
ਬਿਲਕੁਲ ਚਾਹੀਦਾ, ਸਹੀ ਗੱਲ ਹੈ, ਬਿਲਕੁਲ ਬਿਲਕੁਲ
ਦੂਜਾ ਰਾਈਡਰ ਇਹ ਕਿਉਂ ਨਹੀਂ ਲੱਗ ਰਿਹਾ ਕਿ ਇਹ ਪੈਸਾ ਲੈ ਕੇ ਤੁਸੀਂ ਬਾਹਰ ਨਹੀਂ ਇਨਵੈਸਟ ਕਰਨਾ, ਇੱਥੇ ਇਨਵੈਸਟ ਕਰਨਾ?
ਜੀ ਜੀ
ਜਦੋਂ ਇਨਵੈਸਟਮੈਂਟ ਇੱਥੇ ਹੋਊਗੀ ਤਾਂ ਆਟੋਮੈਟਿਕ ਹੀ ਹੈ ਨਾ ਕਿ ਜੌਬ ਕ੍ਰੀਏਸ਼ਨ ਕੁਝ ਤਾਂ ਹੋਊਗੀ।
ਜੀ ਜੀ ਆਪੇ ਆਪੇ ਜੌਬ ਮਿਲੂਗਾ,
ਦੂਜੀ ਗੱਲ ਇੱਥੇ ਜਿਹੜੀ ਨਾ, ਅਸੀਂ ਸਾਰਾ ਕੁਝ ਵੱਡਿਆਂ ਲਈ ਜ਼ਿਆਦਾ ਸੋਚ ਰਹੇ ਹਾਂ, ਛੋਟਿਆਂ ਦਾ ਦਿਖਾਵਾ ਹੈ ਕਿ ਛੋਟਿਆਂ ਨੂੰ ਦਿੱਤਾ।
ਜੌਬ ਕ੍ਰੀਏਸ਼ਨ, ਬਿਲਕੁਲ ਸਹੀ ਗੱਲ ਹੈ,
ਬਿਜ਼ਨਸ ਐਕਚੁਅਲੀ ਸਾਰੇ ਵੱਡੇ ਕੰਟਰੋਲ ਕਰ ਰਹੇ ਆ।
ਬਿਲਕੁਲ ਸਹੀ ਗੱਲ। ਸੋ ਬਰਾੜ ਬਿਲ
ਸੋ ਉਹ ਛੋਟਿਆਂ ਨੂੰ ਸਾਨੂੰ ਵਧਾਉਣ ਦੀ ਲੋੜ ਹੈ ਜਿੱਥੇ ਕਿ ਅਨਸਕਿਲਡ, ਕਿਉਂਕਿ ਸਾਡੇ ਕੋਲੇ ਪੋਪੂਲੇਸ਼ਨ ਸੈਮੀ ਸਕਿਲਡ ਤੇ ਅਨਸਕਿਲਡ ਜ਼ਿਆਦਾ ਹੈ, ਹਾਂ ਨਾ, ਤੇ ਉਹਦੀ ਜੌਬ ਓਪਰਚੁਨਿਟੀ ਕ੍ਰੀਏਟ ਕਰਨ ਦੀ ਸਾਨੂੰ ਜ਼ਿਆਦਾ ਲੋੜ ਹੈ ਤੇ ਉਹਦਾ ਇੱਕ ਬੇਸਿਕ ਸਟੈਂਡਰਡ ਚੱਕਣ ਦੀ ਲੋੜ ਹੈ ਸਾਨੂੰ।
ਅਨਸਕਿਲਡ ਦੀ ਜ਼ਿਆਦਾ ਹੈ, ਬਿਲਕੁਲ ਠੀਕ ਹੈ ਤੁਹਾਡੀ ਗੱਲ, ਬਿਲਕੁਲ ਠੀਕ ਹੈ। ਬਰਾੜ ਸਾਹਿਬ, ਜੇ ਮੈਂ ਕਨਕਲੂਡ ਕਰਾਂ ਪ੍ਰੋਗਰਾਮ ਨੂੰ, ਕਿਉਂਕਿ ਸਮਾਂ ਹੋਰ ਇਜਾਜ਼ਤ ਨਹੀਂ ਦਿੰਦਾ, ਤੇ ਇਹ ਜੋ ਇਹਨਾਂ ਨੇ ਦਮਗੱਜਾ ਮਾਰਿਆ ਆ ਬਹੁਤ ਤਕੜਾ ਕਿ ਅਸੀਂ ਚੌਥੀ ਵੱਡੀ ਅਰਥ-ਵਿਵਸਥਾ ਬਣ ਗਈ ਆ, ਕੀ ਇਹ ਫੋਕਾ ਦਿਖਾਵਾ ਆ ਸਮਝਿਆ ਜਾਵੇ ਜਾਂ ਵਾਕਈ ਇਹਨੂੰ ਮੰਨ ਲਿਆ ਜਾਵੇ ਕਿ ਚੌਥੀ ਅਰਥ-ਵਿਵਸਥਾ ਬਣ ਗਈ ਆ? ਕਿਸ ਲਿਹਾਜ਼ ਨਾਲ ਮੰਨਿਆ ਜਾਵੇ ਇਹਨੂੰ? ਆਪਾਂ ਕਨਕਲੂਜਨ ਵੱਲ ਦੇਖੀਏ ਤਾਂ ਕੀ ਕਹੋਗੇ?
ਦੇਖੋ, ਮੈਂ ਤਾਂ ਇਹਨੂੰ ਇਹ ਕਹਿਣਾ ਕਿ ਅਰਥ-ਵਿਵਸਥਾ ਕਾਗਜ਼ਾਂ ਚੋਂ ਨਿਕਲ ਕੇ ਜੇ ਅਸੀਂ ਮਜ਼ਬੂਤੀ 'ਚ ਦਿਖਾ ਸਕੀਏ ਨਾ, ਜਿਹਦੇ ਨਾਲ ਲੋਕ ਖੁਸ਼ ਹੋਣ, ਲੋਕਾਂ ਦੀ ਜੀਵਨ ਸ਼ੈਲੀ ਉੱਤੇ ਚੁੱਕੀ ਜਾਵੇ, ਕਿਉਂਕਿ ਜਦੋਂ ਪੈਸਾ ਜੇਬ 'ਚ ਘਟਦਾ ਤੇ ਕ੍ਰਾਈਮ ਵੱਧਦਾ, ਜੋ ਅੱਜ ਸਾਡੇ ਦੇਸ਼ 'ਚ ਹੋਇਆ ਹੋਇਆ, ਠੀਕ ਹੈ ਨਾ?
ਜੀ ਜੀ ਜੀ
ਸੋ ਸਾਨੂੰ ਕੱਲੀ ਜੀ ਡੀ ਪੀ ਨਹੀਂ, ਪੈਸੇ ਦੀ ਡਿਵੀਜ਼ਨ ਵੀ ਦੀ ਵੀ ਥੋੜ੍ਹੀ ਜਿਹੀ ਸੋਚਣਾ ਚਾਹੀਦਾ ਹੈਗਾ ਕਿ ਪਰ ਕੈਪੀਟਾ ਇਨਕਮ ਅਸੀਂ ਉਹਨਾਂ ਨਾਲ ਜਿਨ੍ਹਾਂ ਨੂੰ ਅਸੀਂ ਜੀ ਡੀ ਪੀ 'ਚ ਪਛਾੜਿਆ ਹੈ, ਉਹਨਾਂ ਨੂੰ ਅਸੀਂ ਪਰ ਕੈਪੀਟਾ ਇਨਕਮ ਦੇ ਲਿਹਾਜ਼ ਨਾਲ ਵੀ ਪਛਾੜੀਏ, ਠੀਕ ਹੈ?
ਜੀ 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 ਜੀ
ਸੋ ਉਸ ਚੀਜ਼ ਦੇ ਉੱਤੇ ਆ ਕੇ ਅਸੀਂ ਅਸਲ ਮਜ਼ਬੂਤ ਹੋਵਾਂਗੇ, ਫਿਰ ਸਾਡੀ ਗੱਲ ਅਸਲ ਬਣੂ।
ਠੀਕ ਹੈ, ਠੀਕ ਠੀਕ ਹੈ ਜੀ। ਬਹੁਤ ਵਧੀਆ ਤਰੀਕੇ ਨਾਲ ਤੁਸੀਂ ਇਸ ਨੂੰ ਡਿਸਕ੍ਰਾਈਬ ਕੀਤਾ ਜੀ ਕਿ ਕਿਸ ਤਰੀਕੇ ਨਾਲ ਸਰਕਾਰ ਕੀ ਕਹਿੰਦੀ ਆ ਤਾਂ ਸਰਕਾਰ ਦੇ ਕਹਿਣ ਦਾ ਮਤਲਬ ਕੀ ਆ, ਕਿਵੇਂ ਆਪਾਂ ਇਸ ਨੂੰ ਅਸਲੀਅਤ ਦੇ ਤੌਰ ਤੇ ਅਰਥ-ਵਿਵਸਥਾ ਬਣਾਂਗੇ, ਕਿਸੇ ਕਿਸ ਤਰੀਕੇ ਨਾਲ ਖੁਸ਼ੀ ਖੁਸ਼ੀ ਦੇ ਵਿੱਚ ਆਪਾਂ ਇਹਨੂੰ ਦਰਜ ਕਰਾਂਗੇ ਤੇ ਕਿਸ ਤਰੀਕੇ ਨਾਲ ਜੀ ਡੀ ਪੀ ਦੇ ਵਿੱਚ ਦਰਜ ਕਰਾਂਗੇ। ਸੋ ਬਹੁਤ ਬਹੁਤ ਧੰਨਵਾਦ ਬਰਾੜ ਸਾਹਿਬ ਤੁਹਾਡਾ।
ਪ੍ਰੋਗਰਾਮ ਦੇ ਵਿੱਚ ਸਾਡਾ ਸਾਥ ਦੇਣ ਲਈ ਤੇ ਬਹੁਤ ਵਧੀਆ ਤਰੀਕੇ ਨਾਲ ਤੁਸੀਂ ਇਸ ਨੂੰ ਵਰਣਨ ਕੀਤਾ ਆ, ਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਸ਼ੁਕਰੀਆ ਆਰ ਜੀ, ਧੰਨਵਾਦ।
ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ ਇਸੇ ਤਰ੍ਹਾਂ ਸਾਡਾ ਪ੍ਰੋਗਰਾਮ ਦਾ ਸਾਥ ਦੇਣ ਲਈ। ਤੁਸੀਂ ਬਹੁਤ ਪਿਆਰ ਦਿੰਦੇ ਹੋ ਪ੍ਰੋਗਰਾਮ ਲਾਈਕ ਕਰਨ ਲਈ, ਤੇ ਇਸੇ ਤਰ੍ਹਾਂ ਪ੍ਰੋਗਰਾਮ ਨੂੰ ਹੋਰ ਵਧੀਆ ਬਣਾਉਣ ਲਈ ਸਾਨੂੰ ਸੁਝਾਅ ਵਗੈਰਾ ਦਿੰਦੇ ਰਿਹਾ ਕਰੋ, ਤਾਂ ਕਿ ਇਸ ਨੂੰ ਹੋਰ ਵੀ ਵਧੀਆ ਤਰੀਕੇ ਨਾਲ ਪੇਸ਼ ਕਰਦੇ ਰਿਹਾ ਕਰਾਂਗੇ। ਹੁਣ ਲਈ ਇੰਨਾ, ਮੈਨੂੰ ਦਿਓ ਇਜਾਜ਼ਤ ਜੀ, ਧੰਨਵਾਦ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit WebTV, ਮੈਂ ਅਵਤਾਰ ਸਿੰਘ ਸ਼ੇਰਗਿੱਲ ਲੈ ਕੇ ਹਾਜ਼ਰ ਹਾਂ ਜੀ ਪ੍ਰੋਗਰਾਮ ਤੁਹਾਡੇ ਮੁੱਦੇ ਸਾਡੀ ਰਾਏ। ਸਾਡਾ ਸਾਥ ਦਿੰਦੇ ਆ ਜੀ ਹਰ ਵਾਰ ਇਸ ਪ੍ਰੋਗਰਾਮ ਦੇ ਵਿੱਚ ਉੱਘੇ ਅਰਥ ਸ਼ਾਸਤਰੀ ਡਾਕਟਰ ਅਮਨਪ੍ਰੀਤ ਸਿੰਘ ਬਰਾੜ। ਬਰਾੜ ਸਾਹਿਬ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ।
ਸਾਰੇ ਸਰੋਤਿਆਂ ਦਾ ਵੀ ਬਹੁਤ ਬਹੁਤ ਧੰਨਵਾਦ।